ਇੱਟ ਥੱਪੀ ਨਾ ਮੈਂ, ਮੇਰਾ ਨਾਂ ਵਟਾ ਦੀ ਜਾ।
ਗਾੜੀ ਤੇ ਬਾਬਾ ਵਿਸ਼ਵਕਰਮਾ ਵਾਂ ਤੂੰ ਵੀ ਸਾਰੇ ਬੰਨੇ ਕਰੀ ਜਾਏਂਗਾ ਤੂੰ।
ਉਹ ਗੁਰੂਆ, ਤੇਰਾ ਤੇ ਆ ਸੂਤਰ ਜਿਹਾ ਨਹੀਂ ਸੈੱਟ ਆਉਣ ਡਿਆ। ਇਹ ਤੂੰ ਵੀ ਇਹਨੂੰ ਐ ਛੇੜੀ ਜਾਣਾ ਕਿ ਥੱਪ ਦੇ ਰੱਖ ਮਸਾਲਾ।
ਤੈਨੂੰ ਪਤਾ ਵੀ ਆ ਸੂਤਰ ਕੀ ਹੁੰਦਾ ਵਾ?
ਉਹ ਪਤਾ ਮੈਨੂੰ ਸੂਤਰ ਕੀ ਹੁੰਦਾ ਵਾ।
ਸੂਤਰ ਆਵੇ ਤੇ ਫੇਰ ਹੀ ਹੁੰਦਾ ਕੰਮ, ਸਾਰੇ ਸੂਤਰ ਦੇ ਨਾਲ ਹੀ ਹੁੰਦੇ ਕੰਮ।
ਵੈਸੇ ਮੈਂ ਹਿਸਾਬ ਲਾਇਆ ਵਾ, ਇਹ ਮਿਸਤਰੀ ਜਿਹੜੇ ਹੁੰਦੇ ਅੰਨੇ ਹੀ ਹੁੰਦੇ ਆ।
ਕਿਉਂ, ਅੰਨੇ ਕਿਉਂ ਹੁੰਦੇ ਆ?
ਅੰਨੇ ਹੀ ਹੁੰਦੇ ਆ। ਜੇ ਅੰਨੇ ਨਾ ਹੋ ਤੇ ਤੁਸੀਂ ਆਹ ਸੂਤਰ ਨਾਲ ਕੋਈ ਇੱਟਾਂ ਲਾਓ, ਇਹ ਨੁੱਕਰ ਨਾਲ ਨੁੱਕਰ ਜੋੜ ਕੇ ਲਾਈ ਜਾਇਆ ਕਰੋ।
ਇਹ ਇਦਾਂ ਕਹਿਣਾ ਹੀ ਸੌਖਾ, ਨੁੱਕਰ ਨਾ ਨੁੱਕਰ। ਓ ਚੱਲ ਸਾਲ ਫੜਾ ਗਾ ਮੇਰੀ।
ਓਏ ਇਹਨੂੰ ਸਾਲ ਨਾ ਕਿਹਾ ਕਰੋ।
ਕੀ ਕਿਹਾ ਕਰੀਏ ਫਿਰ?
ਇਹ ਤੇ ਤੁਹਾਡੀ ਸਾਹ ਲੈਣੀ ਆ। ਆਹ ਲੈ।
ਸਾਹ ਲੈਣੀ?
ਹੋਰ ਘੰਟਾ ਘੰਟਾ ਇਹਨੂੰ ਹੀ ਐ ਕਰਦਾ ਰਹਿਣਾ ਸਵੈਟਰ ਸੁਣਨ ਵਾਲੀਆਂ ਵਾਂਗੂ।
ਇਹ ਤੈਨੂੰ ਜੇ ਇਹ ਪਤਾ ਲੱਗ ਜੇ ਨਾ, ਤੂੰ ਮਿਸਤਰੀ ਨਾ ਬਣ ਜੇ।
ਉਹ ਮਿਸਤਰੀ ਤੇ ਮੈਂ ਬਣ ਜਾਣਾ ਸੀ ਜੇ ਤੇਰੀ ਨੀਤ ਨਾ ਮਾੜੀ ਹੁੰਦੀ ਤੇ।
ਕਿਉਂ?
ਬਾਲਟੇ ਚਕਾਈ ਗਿਆ, ਕਦੋਂ ਦਾ ਮੈਂ ਤੇਰੇ ਮਗਰ ਪਿਆ ਕਿ ਮੈਨੂੰ ਵੀ ਠੇਕੇਦਾਰ ਬਣਾ ਦੇ।
ਓਏ ਮਿਸਤਰੀ ਬਣਨਾ ਸੌਖਾ ਵਾ? ਮੈਂ 10 ਸਾਲ ਬਾਲਟੇ ਢੋਏ ਸੀ ਆਪਣੇ ਉਸਤਾਦ ਦੇ ਮਗਰ, ਤੇ ਫੇਰ ਅਗਲੇ ਨੇ ਮੈਨੂੰ ਕੰਮ ਸਿਖਾਇਆ। ਆਪਣੇ ਹੱਥ ਵੱਢ ਕੇ ਦੇਣੇ ਸੌਖੇ ਨਹੀਂ ਹੁੰਦੇ।
ਹੱਥ ਵੱਢ ਕੇ ਦੇਣਾ, ਐਡਾ ਤੂੰ ਛੋਲੇ ਵਾਲਾ ਠਾਕਰ ਆ। ਵੈਸੇ ਜੇ ਠੇਕੇਦਾਰਾ ਮੈਨੂੰ ਆਪਣੇ ਤੋਂ ਹੱਥ ਦੇ ਦੇ ਨਾ, ਇਹਨਾਂ ਨਾਲ ਮੈਂ ਗੰਦੇ ਗੰਦੇ ਕੰਮ ਕਰਿਆ ਕਰਾਂ।
ਉਹ ਚੱਲ ਇਥੋਂ, ਦਫਾ ਹੋਇਆ ਇਥੋਂ। ਉਹਨੂੰ ਆਵਾਜ਼ ਮਾਰ ਨਿੱਕੇ ਨੂੰ, ਉਹ ਬੱਜਰੀ ਲਿਆ, ਇਹਦੇ 'ਚ ਭਰੀਏ ਗਾੜੀ।
ਉਹ ਨਿੱਕਿਆ, ਲਿਆ ਬੱਜਰੀ।
ਤੇ ਤੂੰ ਹੀ ਲਿਆ, ਤੇਰਾ ਮਣਕਾ ਟੁੱਟਾ ਵਾ।
ਠੇਕੇਦਾਰਾ, ਇਹਦਾ ਮਣਕਾ ਨਹੀਂ, ਇਹਦਾ ਦਿਲ ਟੁੱਟਾ ਵਾ।
ਦਿਲ ਟੁੱਟਾ ਵਾ।
ਓਏ ਆਹੋ ਠੇਕੇਦਾਰਾ, ਕਿਸੇ ਤੇ ਭਰੋਸਾ ਆ ਕਰ ਲਿਆ ਇਹ, ਭਰੋਸਾ ਤੋੜਤਾ ਤੇ ਦਿਲ ਵੀ ਨਾਲੇ ਟੁੱਟਣਾ ਸੀ ਫਿਰ।
ਤੇ ਲਿਆ, ਬੱਜਰ ਭਰ ਦਿੰਨੇ ਤੇਰੇ ਦਿਲ 'ਚ।
ਓਏ ਤੇਰੇ ਬੱਜਰ।